ਸਤਿ ਸ਼੍ਰੀ ਅਕਾਲ ਜੀ, welcome to back my new vlog. ਮੈਂ ਤੁਹਾਡਾ ਆਪਣਾ Prince dhaliwal ਤੇ ਆਪਾਂ ਨਵੀਂ ਗੈਰਜ 'ਚ ਆ ਵੀਰੇ, ਥੋੜੀ ਬਹੁਤੀ ਸਫਾਈ ਹੋ ਰਹੀ ਹੈ। ਤੇ ਉਹ ਮੇਰਾ ਯਾਰ ਤੇ ਮੇਰਾ ਫੋਨ 20% ਤੇ ਗੜੀ ਗਈ ਭੈਣੇ ਕੀਤਾ ਸੀ। ਤੇ ਉਹ ਮੇਰਾ ਉਸਤਾਦ ਆ, ਉਸਤਾਦ ਫੋਨ ਕੰਨੋਂ ਨਹੀਂ ਲਾਉਂਦਾ। ਇਹ ਇੱਧਰ ਇਹਨਾਂ ਦੇ ਫੋਨ ਜ਼ਬਤ ਹੋ ਜਾਂਦੇ ਆ। ਅੱਜ ਹੈਗਾ, ਚੱਲਦਾ ਵੀ ਆ, ਠੀਕ ਹੈ। ਤੇ ਮੇਰੇ ਦਾੜੀ ਦੂੜੀ ਵਧੀਆ ਵਧੀ ਪਈ ਆ ਬਈ। ਪਹਿਲਾਂ ਹੀ ਸਰਹੰਦ ਵਗ ਗਏ ਸੀ ਫਤਿਹਗੜ੍ਹ ਸਾਹਿਬ ਯਾਤਰਾ ਦੇ, ਤੇ ਹੁਣ ਅਸੀਂ ਕੰਮ ਤੇ ਆਏ ਆ। ਆ ਬਈ ਗੱਡ ਜੀਪ ਭਜਾ ਵਾਲੀ ਲਈ, ਫੋਨ ਸਾਡਾ ਇੱਥੇ ਹੀ ਰਹਿ ਗਿਆ, ਨਹੀਂ ਬੁਲਾਉਣਾ ਇਹਦਾ ਪਰਨਾ ਹੀ ਖੁੱਲ ਗਿਆ, ਸੀਟਾਂ ਸੂਟਾਂ ਉੱਡ ਗਈਆਂ। ਕਹਿੰਦਾ ਜੀਪ ਭੱਜਦੀ ਨਹੀਂ, ਮੈਂ ਨਹੀਂ ਜੀਪ ਜਾਵੇ 90 ਤੇ। ਇਹਦਾ ਮੂਹਰੇ ਉਹ ਆ ਗਿਆ ਰਾਹ 'ਚ ਰੋੜੇ, ਟਰੱਕ ਆ ਗਿਆ ਟਰੱਕ। ਇਹ ਜੁੜੀ ਯਾਰ ਆ, ਜੁੜੀ ਯਾਰ ਸਾਡਾ ਪ੍ਰਮੋਦ ਬਾਈ। ਆਹ ਦੇਖੋ ਦੇਖੋ ਰਾਏਕੋਟ, ਸਪੈਲਿੰਗ ਦਾ ਸਹੀ ਪਾ ਲੈਂਦੇ ਪੱਤੇ ਉਹ। ਰਾਏਜੋਟ ਹੀ ਪਾਇਆ ਹੋਇਆ ਰਾਏਕੋਟ ਨੂੰ। ਜੀਪਾਂ ਹੀ ਟੱਕਰੀ ਜਾਂਦੀਆਂ ਨੇ ਅੱਜ ਤਾਂ ਬਈ।
ਬਾਈ ਯਾਦਾਂ ਬਹੁਤ ਜੁੜੀਆਂ।
ਆ ਗਿਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੀਆਂ ਯਾਦਾਂ ਬਹੁਤ ਜੁੜੀਆਂ ਸੀ ਇਸ ਵਰਕਸ਼ਾਪ ਨਾਲ, ਅਸੀਂ ਬਹੁਤ ਟਾਈਮ ਲਾਇਆ ਉਰੇ, ਕੰਮ ਵੀ ਸਿੱਖਿਆ ਤੇ ਹੁਣ ਸਾਡਾ ਮਨ ਇਸ ਗੱਲ ਤੇ ਦੁਖੀ ਹੁੰਦਾ ਕਿਉਂ ਇਹ ਕੋਠੀ ਮਲ ਨਿਗਾਹ ਮਰਵਾ ਦੇ ਪਾਈ ਦੀ। ਇਹ ਕੋਠੀ ਵਿਕ ਚੁੱਕੀ ਹੈ, 14 ਕਿੱਲੇ ਸੀ, ਇਹ ਸਾਰੀ ਵਰਕਸ਼ਾਪ ਵਿਕ ਗਈ ਹੁਣ ਤੇ ਸਾਨੂੰ ਅਜੀਬ ਜਿਹਾ ਲੱਗਦਾ, ਸਾਡਾ ਜੀ ਨਹੀਂ ਲੱਗ ਰਿਹਾ ਨਵੀਂ ਵਰਕਸ਼ਾਪ 'ਚ। ਤੇ ਹੁਣ ਸਾਨੂੰ ਥੋੜ੍ਹਾ ਜਿਹਾ ਹੋਰ ਜਿਹਾ ਹੋਈ ਜਾਂਦਾ ਕਿ ਜਦੋਂ ਖਾਲੀ ਕਰਿਆ ਵਰਕਸ਼ਾਪ, ਸਾਡਾ ਮਨ ਉਹ ਭਰ ਆਇਆ, ਮਤਲਬ ਕਿ ਅੱਖਾਂ 'ਚ ਪਾਣੀ ਆਉਣ ਵਾਲਾ ਕੰਮ ਹੋ ਗਿਆ।
ਭਰੇ ਆਇਆ।
ਤੇ
ਇੱਥੇ ਬਹੁਤ ਇਹਨੇ
ਅਸੀਂ ਬਹੁਤ ਉਰੇ ਕੰਮ ਕੀਤਾ। ਡੱਗਾਂ ਵੱਲ ਨਿਗਾਹ ਮਰਵਾ ਦੇ ਮਾੜੀ ਕੁ। ਤੇ
ਆਹ ਡਿੱਗਾਂ 'ਚ ਇਹਨੇ ਕੰਮ ਕੀਤਾ ਬਈ, ਉਹ ਪਰਲੇ ਡਿੱਗ 'ਚ ਇਹਨੇ ਕੰਮ ਕੀਤਾ, ਇਹਦੀਆਂ ਯਾਦਾਂ ਨੇ।
ਬਾਕੀ ਬਾਬਾ ਭਲੀ ਕਰੇ।
ਇੱਥੇ ਨੀਗਰੋਂ ਨੇ ਥੱਪੜ ਖਾਦੇ ਵਿਆਹ ਥਾਵਾਂ ਤੇ ਬਈ, ਉਹ ਯਾਦਾਂ ਨੇ।
ਹਾਂ,
ਉਹਦੇ ਕੁੱਟਦੇ ਰਹੇ ਹਾਂ ਅਸੀਂ ਉਹਨੂੰ।
ਤੇ ਬਾਕੀ ਅਸੀਂ ਜੀਪ ਟੱਕਰ ਲਈ ਸੀ ਬਾਹਲੀ ਆਨਾ ਕੱਢ ਸੀ।
ਦੇ ਮੇਰੇ ਦੇ ਕਿੰਨੇ ਦਿਨ ਹੋ ਗਏ ਮੈਂ ਬਲੌਗ ਨਹੀਂ ਪਾਇਆ, ਮੇਰੇ ਦਾੜੀ ਵਾਲ ਪੂਰੀ ਵਧ ਚੁੱਕੀ ਆ। ਤੇ ਦੇਖੋ, ਤੇ ਆਹ ਆਪਣਾ ਗੈਰਜ ਸੀ ਤੇ ਹੁਣ ਨਹੀਂ ਰਿਹਾ, ਤੇ ਇੱਥੋਂ ਸਮਾਨ ਚੱਕਿਆ ਗਿਆ। ਤੇ ਆਹ ਦੇਖੋ ਕਾਰਬੋਰੇਟਰ ਇੱਥੋਂ ਅਸੀਂ ਖੁੱਲ੍ਹਾ ਛੱਡਿਆ ਗਿਆ, ਨਿਕਲੀ ਜਾ ਰਿਹਾ, ਨਿਕਲ ਰਿਹਾ। ਇਹਨੂੰ ਐਂ ਦੱਬ ਦਿੰਨੇ ਆ ਬਈ, ਪਾਣੀ ਵੀ ਨਿਕਲ ਜਾਊ। ਆ ਦੇ ਐਂ। ਹੁਣ ਅਸੀਂ ਇਹਨੂੰ ਕੱਢ ਦਿੰਨੇ ਆ, ਇਹਦੇ ਵਿੱਚੋਂ ਪਾਣੀ ਪੂਣੀ ਜਿਹਾ ਕੱਢ ਦਿੰਨੇ ਆ।
ਤੇ ਆਹ ਕੱਢ ਲਿਆ ਅਸੀਂ। ਵਿੱਚ ਕਾਰਬੋਰੇਟਰ ਉਹਦਾ ਖਰਾਬ ਹੀ ਸੀ ਬਈ, ਕੋਈ ਚੱਕਰ ਨਹੀਂ। ਇਹ ਹੁਣ ਇਹਦੇ ਵਿੱਚ ਸਿੱਟਿਆ ਜਾਊ ਸਾਡੇ ਵੱਲਿਓਂ। ਤੇ ਫਿਰ ਬਈ ਉਹ ਵੱਡਾ ਪ੍ਰੈਸ਼ਰ ਜੇ ਕੱਢ ਲਾ ਓਏ, ਕੱਢ ਲੈਨੇ ਆ ਬਈ। ਤੇ ਵੀਰੇ ਆ ਸਾਡੀ ਬਟਾਲੀਅਨ ਦਾ ਸਮਾਨ ਦੇਖੋ, ਉਹ ਲੰਡੀ ਜੀਪ ਤੇਰਾ ਭਾਈ ਦੇਖੀ ਆਏ ਸੂਕਦੀ ਜਾਊ ਆਪਣੇ ਕੈਬਨ 'ਚ। ਵਾਲ ਦਾੜੀ ਬਹੁਤ ਵੱਧ ਗਏ ਨਾ, ਇਹ ਤਾਂ ਗਰਮੀ ਆਈ ਜਾਂਦੀ ਆ ਯਾਰ, ਸ਼ਰਟ ਲਾਉਣ ਨੂੰ ਜੀ ਕਰੀ ਜਾਂਦਾ। ਥੱਲੋਂ ਯਾਰਾਂ ਨੇ ਟੀ-ਸ਼ਰਟਾਂ ਕੱਢ ਲਈਆਂ ਹੋਰ ਰੰਗ ਦੀਆਂ। ਬਾਏ ਬਾਏ ਬਈ, ਅਸੀਂ ਹੁਣ ਇੱਧਰ ਨੂੰ ਚੱਲੇ ਆਂ। ਕਿੱਧਰ ਨੂੰ? ਇੱਧਰ ਨੂੰ। ਤੇ ਇਹ ਸਾਡਾ ਹੁਣ ਮੇਰਾ ਅਗਲਾ ਸਟਾਪ ਇਹ ਬਣ ਜਾਣਾ। ਬੱਸ ਰੁਕਦੀ ਆ ਬਈ ਇੱਥੇ?
ਹਾਂ, ਰੁਕਦੀ ਆ।
ਆਪਾਂ ਰੋਕ ਦਿਆਂਗੇ ਕੋਈ ਨਾ। ਹੁਣ ਸਵੇਰੇ ਇੱਧਰ ਹੀ ਆਉਣਾ ਨਾ ਬਈ?
ਹਾਂ ਹਾਂ।
ਬਸ ਠੀਕ ਆ ਬਈ,
ਬਾ ਇੱਥੇ ਰੋਕ ਲੈ।
ਇੱਥੇ ਰੋਕ ਦੇ ਬਾਈ ਘਰ ਮੂਰੇ।
ਉਹ ਘਰ ਮੂਰੇ। ਫਿਰ ਮੈਂ ਰੋਕਦਾ ਬਾਈ, ਮੈਨੂੰ ਕਿਹੜਾ ਪਤਾ ਨਹੀਂ ਬਾਈ ਘਰ।
ਦੇਖੋ ਚੱਕ ਬਾਈ।
ਪਤਾ ਨਹੀਂ।
ਹੋਰ ਬਾਈ ਸਤਿ ਸ੍ਰੀ ਅਕਾਲ।
ਕੀ ਹਾਲ ਆ ਬਾਈ?
ਵਧੀਆ।
ਆ ਜਿੰਮ ਆ ਗਈ।
ਉਹ ਜਿੰਮ ਆ ਕਿੰਨੇ ਵਜੇ ਓਪਨ ਹੁੰਦੀ ਆ ਸਵੇਰੇ ਇਹ?
ਹੋਰ ਹੁਣ।
ਪੁਲਿਸ ਦਾ ਭਾਰੀ ਨਾਕਾ।